ਹਾਂ ਜੀ ਭਰਾਵੋ, ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਭਰਾਵੋ, ਮੈਂ ਅੱਜ ਗੱਲ ਕਰਨ ਜਾ ਰਿਹਾ ਜੋ ਪੰਜਾਬ ਵਿੱਚ ਡਰਾਮੇਬਾਜ਼ੀ ਚੱਲ ਰਹੀ ਆ। ਆਪਣੇ ਸਤੌਜ ਵਾਲੇ ਮਹਾਰਾਜ ਜੀ ਡਰਾਮੇਬਾਜ਼ੀ ਕਰ ਰਹੇ ਨੇ। ਭਰਾਵੋ, ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਵੀ ਜੋ ਇਹ ਕਾਨੂੰਨ ਲੈ ਕੇ ਆਏ ਆ ਲੈਂਡ ਪੂਲਿੰਗ, ਉਹ ਪੰਜਾਬ ਮਾਰੂ ਕਾਨੂੰਨ ਨੇ, ਕਿਸਾਨ ਮਾਰੂ ਕਾਨੂੰਨ ਨੇ ਉਹ। ਅਤੇ ਉਹਨਾਂ ਬਾਰੇ ਆਪਾਂ ਅੱਜ ਗੱਲਬਾਤ ਕਰਨ ਲੱਗੇ ਹਾਂ ਵੀ ਜੇ ਉਹ ਕਾਨੂੰਨ ਪੰਜਾਬ ਦੇ ਵਿੱਚ ਲਾਗੂ ਹੁੰਦੇ ਨੇ ਤਾਂ ਤੁਸੀਂ ਐਂ ਸਮਝ ਲਓ ਵੀ ਤੁਸੀਂ ਆਪਦੀਆਂ ਜਾਇਦਾਦਾਂ ਤੋਂ ਹੱਥ ਧੋ ਬੈਠੇ। ਭਰਾਵੋ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਆਪਣੇ ਭਲੇ ਲਈ ਚੁਣਿਆ ਸੀ, ਸੋਚਿਆ ਸੀ ਵੀ ਚਲੋ ਤੀਜੀ ਸਰਕਾਰ ਆਈ ਆ, ਕੋਈ ਨਵਾਂ ਬਦਲਾਅ ਆਊਗਾ, ਇਨਕਲਾਬ ਆਊਗਾ। ਪਰ ਆਹ ਦੇਖ ਲਓ ਇਹਨਾਂ ਦੇ ਇਨਕਲਾਬ ਅਤੇ ਇਹਨਾਂ ਦਾ ਬਦਲਾਅ। ਤੁਹਾਡੀਆਂ ਹੀ ਜ਼ਮੀਨਾਂ ਨੂੰ ਪੈ ਨਿਕਲੇ ਇਹ ਲੋਕ ਜਿਨ੍ਹਾਂ ਨੂੰ ਤੁਸੀਂ ਚੁਣਿਆ। ਇਹ ਭਰਾਵੋ, ਇਹਨਾਂ ਦੇ ਵੱਸ ਦੀ ਗੱਲ ਕੋਈ ਨਹੀਂ ਭਗਵੰਤ ਮਾਨ ਵਰਗਿਆਂ ਦੇ। ਇਹ ਸਾਰਾ ਕੁਛ ਕਰ ਰਿਹਾ ਜੋ ਦਿੱਲੀ ਦਾ ਲਾਲਾ ਅਰਵਿੰਦ ਕੇਜਰੀਵਾਲ ਅਤੇ ਨਾਲ ਉਹਦੇ ਸੈਂਟਰ ਦੀ ਸਰਕਾਰ ਰਲੀ ਹੋਈ ਆ, ਮੋਦੀ ਵਰਗੇ, ਅਮਿਤ ਸ਼ਾਹ ਵਰਗੇ ਨਾਲ ਰਲੇ ਹੋਏ ਨੇ, ਤਾਂ ਜੋ ਵੀ ਪੰਜਾਬ ਦੇ ਵਾਹਣ ਦੇ ਉੱਪਰ ਕਿਸੇ ਲੋਟ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਸਕੇ। ਇਹ ਇਸ ਲਈ ਕਾਨੂੰਨ ਲਿਆਂਦੇ ਗਏ ਨੇ। ਜੇ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਹੋ ਗਏ, ਤੁਸੀਂ ਆਪਣੀ ਮਰਜ਼ੀ ਨਾਲ ਆਪਣੀ ਜ਼ਮੀਨ ਦੇ ਉੱਪਰ ਘਰ ਛੱਡੋ, ਤੁਸੀਂ ਕਮਰਾ ਵੀ ਨਹੀਂ ਪਾ ਸਕਦੇ, ਨਾ ਕੋਈ ਤੁਸੀਂ ਪੋਲਟਰੀ ਫਾਰਮ ਖੋਲ੍ਹ ਸਕਦੇ ਹੋ ਜਾਂ ਕੋਈ ਹੋਰ ਕੰਮ ਕਰ ਸਕਦੇ ਹੋ, ਕਿਉਂਕਿ ਤੁਹਾਡੀਆਂ ਜ਼ਮੀਨਾਂ ਤੁਹਾਡੇ ਹੱਥੋਂ ਜਾ ਚੁੱਕੀਆਂ ਨੇ ਜੇ ਇਹ ਕਾਨੂੰਨ ਪੰਜਾਬ ਦੇ ਵਿੱਚ ਲਾਗੂ ਹੋ ਗਏ। ਇਹ ਬੋਲ ਰਹੇ ਆ ਕਿ ਜੀ ਕਿਸਾਨ ਦੀ ਮਰਜ਼ੀ ਆ ਆਪਦੀ, ਐਂ ਕਰ ਲੂਗਾ ਜੀ, ਜੇ ਜ਼ਮੀਨ ਦੇਣੀ ਆ ਨਾ ਦੇਣੀ ਆ, ਕੋਈ ਕਰਨਾ ਨਾ ਕਰਨਾ ਉਹਦੀ ਮਰਜ਼ੀ ਆ। ਭਰਾਵੋ ਨਹੀਂ, ਤੁਹਾਡੀ ਕੋਈ ਮਰਜ਼ੀ ਨਹੀਂ ਚੱਲਣੀ, ਕਿਉਂਕਿ ਇਹ ਲੋਕਾਂ ਨੇ ਅੰਦਰੋਂ ਅੰਦਰੀ ਕਾਨੂੰਨ ਇਹ ਇਹੋ ਜਿਹਾ ਗਾ, ਅੰਦਰੋਂ ਅੰਦਰੀ ਤੁਹਾਡੀਆਂ ਜ਼ਮੀਨਾਂ 'ਤੇ ਆਪਣਾ ਕਬਜ਼ਾ ਕਰ ਚੁੱਕੇ ਨੇ ਇਹ ਲੋਕ। ਮੇਰੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਵੀ ਭਰਾਵੋ, ਜਿਹੜਾ ਬੰਦਾ ਕਿਸੇ ਵੀ ਪਿੰਡ ਦਾ, ਜਿਹੜੀ ਮਰਜ਼ੀ ਜਥੇਬੰਦੀ ਆ, ਉੱਥੇ ਕੋਈ ਡਕੌਂਦਾ ਗੀ ਜਾਂ ਉਗਰਾਹਾਂ ਗੀ ਜਾਂ ਸਿੱਧੂਪੁਰ ਆ ਜਾਂ ਕੋਈ ਕਿਰਤੀ ਕਿਸਾਨ ਯੂਨੀਅਨ ਆ, ਜਿਹੜੀ ਵੀ ਯੂਨੀਅਨ ਆ ਭਰਾਵੋ, ਮੈਂ ਕਹਿਣਾ ਵੀ ਉਹਨਾਂ ਦਾ ਸਾਥ ਦੇਵੋ, ਉਹਨਾਂ ਦੇ ਨਾਲ ਜੁੜੋ ਜੇ ਆਪਣੀਆਂ ਜਾਇਦਾਦਾਂ ਬਚਾਉਣੀਆਂ ਨੇ। ਇਹਨਾਂ ਦੇ ਨਾਲੋਂ ਜਿਹੜੀ ਸਰਕਾਰ ਤੁਸੀਂ ਚੁਣੀ ਆ ਹੁਣ ਬਦਲਾਅ ਦੇ ਚੱਕਰ 'ਚ, ਇਹਨਾਂ ਦੇ ਨਾਲੋਂ ਮੈਂ ਕਹਿਣਾ ਵੀ ਪੁਰਾਣੀਆਂ ਸਰਕਾਰਾਂ ਹਜ਼ਾਰ ਗੁਣੇ ਚੰਗੀਆਂ ਸੀ। ਇਹਨਾਂ ਨੇ ਉਹਨਾਂ ਨੂੰ ਚੰਗਾ ਕਹਾ ਦਿੱਤਾ।
ਤੇ ਭਰਾਵੋ, ਇੱਕ ਗੱਲ ਹੋਰ ਆ ਵੀ ਜੇ ਤੁਸੀਂ ਨਾ ਏਕਾ ਕਰਿਆ ਤਾਂ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਗਈਆਂ ਸਮਝੋ। ਤੇ ਮੈਂ ਉਹ ਦਿੱਲੀ ਦੇ ਲਾਲੇ ਨੂੰ ਵੀ ਕਹਿਣਾ ਚਾਹੁੰਦਾ, ਅਰਵਿੰਦ ਕੇਜਰੀਵਾਲ ਨੂੰ, ਵੀ ਜੇ ਤੂੰ ਐਡਾ ਹੀ ਉਹ ਆ ਕਹਾਉਣਾ ਆਪਦੇ ਆਪ ਨੂੰ, ਤਾਂ ਤੂੰ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ ਪੈਰ ਪਾ ਕੇ ਦਿਖਾ, ਤੈਨੂੰ ਅਸੀਂ ਫੇਰ ਦੱਸਾਂਗੇ ਵੀ ਕੀ ਭਾਅ ਵਿਕਦੀ ਆ। ਤੂੰ ਪੰਜਾਬ ਦੇ ਉੱਤੇ ਕਾਨੂੰਨ ਥੋਪੀ ਜਾਂਦਾ, ਤੂੰ ਪੰਜਾਬ ਦਾ ਹੈ ਕੀ ਆ? ਤੂੰ ਕੀ ਦੇਣ ਆ ਤੇਰੀ ਪੰਜਾਬ ਨੂੰ? ਤੂੰ ਹੁੰਨਾ ਕੌਣ ਆ ਸਾਡੇ ਪੰਜਾਬ ਦੇ ਵਿੱਚ ਦਖਲ ਅੰਦਾਜ਼ੀ ਕਰਨ ਵਾਲਾ? ਤੂੰ ਦਿੱਲੀ ਦਾ ਹੈਗਾ, ਆਪਦੀ ਦਿੱਲੀ 'ਚ ਰਹਿ, ਆਪਦੇ ਚੌਲ ਖਾ, ਉੱਥੇ ਆਪਦੀ ਮੌਜ ਕਰ, ਪੰਜਾਬ ਨੂੰ ਨਾ ਛੇੜ। ਤੇਰਾ ਮੋਦੀ ਇੱਥੋਂ ਹੱਥ ਖੜ੍ਹੇ ਕਰਕੇ ਭੱਜਿਆ ਸੀ, ਚੀਕਾਂ ਮਰਵਾ ਦਿਆਂਗੇ ਤੇਰੀਆਂ, ਬਣਿਆ ਫਿਰਦਾ ਹੋਏਗਾ ਤੂੰ ਆਪਦੇ ਆਪ ਨੂੰ। ਪੰਜਾਬ ਦੇ ਵਿੱਚ ਤੇਰਾ ਕੋਈ ਲੱਲਾ ਖੱਖਾ ਨਹੀਂ। ਮੈਂ ਤੈਨੂੰ ਫੇਰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਤੇਰਾ ਕੋਈ ਲੱਲਾ ਖੱਖਾ ਨਹੀਂ, ਕੋਈ ਤੇਰੀ ਦੇਣ ਨਹੀਂ ਪੰਜਾਬ ਨੂੰ। ਤੂੰ ਸਾਡੇ ਪੰਜਾਬ ਤੋਂ ਬੰਦਿਆਂ ਵਾਂਗੂ ਦੂਰ ਰਹਿ, ਬੰਦਾ ਬਣ ਕੇ। ਤੁਹਾਡੀ ਸਰਕਾਰ ਲੋਕਾਂ ਨੇ ਇਸ ਲਈ ਨਹੀਂ ਸੀ ਪੰਜਾਬ 'ਚ ਚੁਣੀ ਵੀ ਤੁਸੀਂ ਲੋਕਾਂ ਦੀਆਂ ਜ਼ਮੀਨਾਂ ਖੋਹ ਲਓ, ਲੋਕਾਂ ਦੇ ਮੂੰਹ 'ਚੋਂ ਰੋਟੀ ਖੋਹ ਲਓ। ਮੈਂ ਤੈਨੂੰ ਦੱਸਣਾ ਚਾਹੁੰਦਾ, ਆਉਣ ਵਾਲੀਆਂ ਚੋਣਾਂ ਦੇ ਵਿੱਚ ਤੇਰੇ 92 ਜਿੱਤੇ ਨਾ ਤੇਰੀ ਪਾਰਟੀ ਦੇ ਇੱਥੋਂ, ਤੇਰੇ 92 ਚੋਂ ਜੇ ਇੱਕ ਵੀ ਜਿੱਤ ਗਿਆ ਤਾਂ ਤੂੰ ਸਾਨੂੰ ਕਹਿ ਦੀਂ। ਸੋਡੇ ਆਪਦੇ ਹੀ ਵਰਕਰ ਸੋਡੇ ਉਲਟ ਹੋ ਰਹੇ ਨੇ ਪਿੰਡਾਂ 'ਚੋਂ, ਆਹ ਜਿਹੜਾ ਤੁਸੀਂ ਕਾਨੂੰਨ ਲੈ ਕੇ ਆਏ ਹੋ। ਭਰਾਵੋ, ਸਾਰੀਆਂ ਪਾਰਟੀਆਂ ਬਾਜ਼ੀਆਂ ਦਾ ਖਹਿੜਾ ਛੱਡ ਕੇ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਬਚਾ ਲਓ ਓਏ ਭਰਾਵੋ, ਨਾ ਵੇਚੋ। ਲੱਖਾ ਵੀ ਸਿਧਾਣਾ ਲੱਖਾ ਤੁਹਾਨੂੰ ਇਹੀ ਮਿੰਨਤਬਾੜੀ ਕਰ ਰਿਹਾ ਵੀ ਆਪਣੀਆਂ ਜ਼ਮੀਨਾਂ ਨਾ ਵੇਚੋ ਓਏ ਭਰਾਵੋ। ਜ਼ਮੀਨਾਂ ਬਿਨਾਂ ਜ਼ਿਮੀਂਦਾਰ ਕੱਖ ਦਾ ਨਹੀਂ। ਐਨੀ ਕੁ ਮੇਰੀ ਬੇਨਤੀ ਆ ਭਰਾਵੋ, ਤੇ ਇਹਨਾਂ ਤੋਂ ਬਚੋ, ਏਕਾ ਕਰੋ ਤੇ ਕਿਸਾਨ ਯੂਨੀਅਨਾਂ ਦਾ ਸਾਥ ਦਿਓ, ਵੱਧ ਤੋਂ ਵੱਧ ਇਕੱਠ ਕਰੋ, ਵੱਡੇ ਵੱਡੇ ਇਕੱਠ ਕਰੋ ਤਾਂ ਜੋ ਇਹਨਾਂ ਨੂੰ ਅਕਲ ਆ ਸਕੇ। ਐਨੀ ਕੁ ਮੇਰੀ ਬੇਨਤੀ ਆ ਭਰਾਵੋ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।